ਆਹ ਜਿਹੜਾ ਜੋੜਾ ਹੈਗਾ ਭਾਜੀ, ਆਹ ਅਸੀਂ ਪਾਕਿਸਤਾਨੋਂ ਮੰਗਵਾਇਆ, ਇਹਨੂੰ ਖੁੱਸਾ ਕਹਿੰਦੇ ਨੇ। ਠੀਕ ਹੈ ਜੀ। ਜਿਹੜੀ ਚੀਜ਼ ਅਸੀਂ ਬਣਾਉਂਦੇ ਹਾਂ, ਅਸੀਂ punjabijutti ਬਣਾਉਂਦੇ ਹਾਂ। ਜਿਸ ਤਰ੍ਹਾਂ ਆਹ ਵੇਖੋ, ਸਿੰਪਲ ਜੁੱਤੀ ਤੋਂ ਲਾ ਕੇ ਆਹ ਅਸੀਂ ਸਿੰਪਲ ਬਣਾਉਂਦੇ ਹਾਂ, ਤਿਆਰ ਕਰਦੇ ਹਾਂ। ਆਹ ਪਾਕਿਸਤਾਨ ਨੂੰ ਅਸੀਂ ਮੰਗਾਉਂਦੇ ਹਾਂ, ਅਸੀਂ punjabijutti ਤਿਆਰ ਕਰਦੇ ਹਾਂ। ਆਹ ਖੁੱਸਾ ਜਿਹੜਾ ਹੈਗਾ ਸਾਡਾ ਐਕਸਪੋਰਟ ਹੀ ਜ਼ਿਆਦਾ ਫੋਰਨ ਨੂੰ ਜਾਂਦਾ।
ਤੇ ਭਾਜੀ, ਵੈਸੇ ਕੀ ਰੇਟ ਸਭ ਤੋਂ ਮਹਿੰਗੀ ਜੁੱਤੀ ਵੇਚੀ ਹੈ? ਤੇ ਕਹਿੰਦੇ ਕਿ ਗਿਆਨੀ ਜੈਲ ਸਿੰਘ ਜਿਹੜੇ ਨੇ, ਉਹਨਾਂ ਨੇ ਵੀ ਤੁਹਾਡੀ ਦੁਕਾਨ ਤੋਂ ਜੁੱਤੀ ਪਾਈ ਹੈ। ਕਿੰਨੀ ਕੁ ਸੱਚਾਈ ਇਸ ਗੱਲ 'ਚ?
ਆਹ ਗੱਲ ਸੱਚੀ ਹੈ ਜੀ, ਸਾਡੇ ਨੂੰ ਹੋਸ਼ ਨਹੀਂ ਹੈਗੀ। ਉਸ ਸਮੇਂ ਦੇ ਵਿੱਚ ਸਾਡੇ ਇੱਥੋਂ ਦੇ ਹੈਗੇ ਸੀ ਲੀਡਰ, ਉਹ ਸਾਡੀ ਦੁਕਾਨ ਤੋਂ 9.5 ਨੰਬਰ ਦਾ ਜੋੜਾ ਲੈ ਗਏ ਉਹਨਾਂ ਦੇ ਪੈਰੀ ਹੀ। ਅਸੀਂ ਦੇ ਸਾਡੇ ਹੋਸ਼ ਤੋਂ ਪਹਿਲੋਂ ਦੀਆਂ ਗੱਲਾਂ ਨੇ ਆ ਜੀ। ਅੱਜ ਵੀ ਜੀ ਨਵੇਂ ਮੁੰਡੇ ਹੈਗੇ ਨੇ, ਉਹ ਅੱਜ ਖਰੀਦਣ ਨੂੰ ਤਿਆਰ ਨੇ, ਪੈਸੇ ਖਰਚਣ ਨੂੰ, ਲੇਕਿਨ ਅੱਜ ਵੀ ਜਿਹੜੇ ਪੁਰਾਣੇ ਸਮੇਂ 'ਚ ਉਹਨਾਂ ਸਮਿਆਂ ਦੇ ਵਿੱਚ 100 200 ਦੀਆਂ ਜੁੱਤੀਆਂ ਪਾਉਣ ਵਾਲੇ, ਉਹ ਅੱਜ ਵੀ ਹਲੇ ਮੀਨਾਕਾਰੀ ਕਰਦੇ ਨੇ। ਉਹ ਅੱਜ ਵੀ 400 500 ਹਜ਼ਾਰ ਦੀ ਚੀਜ਼ ਲੈਣ ਲੱਗੇ, ਉਹ 500 ਤੋਂ ਸਟਾਰਟ ਹੁੰਦੇ ਨੇ। ਸਾਡੇ ਬੱਚੇ ਦੇ ਵਿੱਚ ਸਿਸਟਮ ਆਹ ਹੈਗਾ ਕਿ ਅਸੀਂ ਕੰਮ ਕਰਾਂਗੇ, ਆਉਣ ਵਾਲਾ ਸਮਾਂ ਨਹੀਂ ਕੰਮ ਕਰੇਗਾ। ਆਹ ਗਾਂਹ ਆਉਣ ਵਾਲਾ ਸਮਾਂ ਹੈਗਾ, ਆਹ ਕੰਮ ਖਤਮ ਆ ਬਿਲਕੁਲ ਹੀ। ਹੋਰ 10 ਸਾਲ ਜਾਂ ਲਾਸਟ 15 ਸਾਲ।
ਫਿਰ ਕੰਮ ਕੌਣ ਕਰੇਗਾ ਇਹ?
ਕੰਮ ਫਿਰ ਰੈਡੀਮੇਡ ਹੋਏਗਾ, ਰੈਡੀਮੇਡ ਲਈ ਆਉਣਗੇ। ਰੈਡੀਮੇਡ ਜਿਸ ਤਰ੍ਹਾਂ ਸਮੇਂ 'ਚ ਜਿਹੜਾ ਗਾਹਕ ਚੀਜ਼ ਮੰਗੇਗਾ, ਜਦੋਂ ਗਾਹਕ ਆਣ ਕੇ ਪਲਾਸਟਿਕ ਦਾ ਸਮਾਨ ਮੰਗੇਗਾ, ਲੈਦਰ ਵਿਕਣਾ ਨਹੀਂ ਹੈਗਾ। ਠੀਕ ਹੈ ਜੀ।
ਤੇ ਮਸ਼ੀਨੀ ਕਿਉਂ ਨਹੀਂ ਬਣਾਉਂਦੇ? ਅੱਜ ਕੱਲ੍ਹ ਤੇ ਹਰੇਕ ਜਗ੍ਹਾ ਮਸ਼ੀਨ ਆ ਗਈ ਹੈ।
ਆਹ ਚੀਜ਼ਾਂ ਭਾਜੀ ਮਸ਼ੀਨਾਂ ਨਾਲ ਨਹੀਂ ਤਿਆਰ ਹੁੰਦੀਆਂ। ਜਿਹੜੀ ਚੀਜ਼ ਹੱਥ ਨਾਲ ਬਣਨੀ, ਉਹ ਹੱਥ ਨਾਲ ਹੀ ਬਣਨੀ, ਉਹ ਮਸ਼ੀਨ ਨਾਲ ਨਹੀਂ ਬਣ ਸਕਦੀ।
ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ। ਤੁਸੀਂ ਕਹਿਣਾ ਅੱਜ ਕੀ ਹੋਇਆ, ਬੜੇ ਜੁੱਤੀਆਂ ਦੇ ਗਾਣੇ ਗਾਏ ਜਾ ਰਹੇ, ਕਸੂਰੀ ਜੁੱਤੀ ਕਿੱਥੋਂ ਯਾਦ ਆ ਗਈ? ਲੇਕਿਨ ਜਿਸ ਦੁਕਾਨ ਤੇ ਖੜੇ ਆ, ਇਹ ਪਾਕਿਸਤਾਨ ਦੀ ਦੁਕਾਨ ਲੱਗਦੀ ਹੈ, ਲੇਕਿਨ ਹੈ ਨਹੀਂ, ਇਹ ਪੰਜਾਬ ਦੀ ਦੁਕਾਨ ਹੈ ਜਿੱਥੇ ਕਸੂਰੀ ਜੁੱਤੀ ਬਣਦੀ ਹੈ, ਪਾਕਿਸਤਾਨ ਦੀ ਤਿੱਲੇ ਵਾਲੀ ਜੁੱਤੀ ਬਣਦੀ ਹੈ। punjabijutti ਜਿਹੜੀ ਹੁੰਦੀ ਹੈ, ਬੜੀ ਮਸ਼ਹੂਰ ਹੈ ਇਹਨਾਂ ਦੀ। ਇੱਥੋਂ ਦੀ ਖਾਸੀਅਤ ਕੀ ਹੈ ਕਿ ਇਹਨਾਂ ਦੀ ਬਣੀ ਜੁੱਤੀ ਸਾਡੇ ਜਿਹੜੇ ਭਾਰਤ ਦੇ ਰਾਸ਼ਟਰਪਤੀ ਰਹੇ ਨੇ gianijailsingh, ਉਹਨਾਂ ਨੇ ਵੀ ਪਾਈ ਹੈ। ਵੱਡੇ ਵੱਡੇ ਸਿਆਸਤਦਾਨ ਇਹਨਾਂ ਦੀ ਜੁੱਤੀ ਦੇ ਕਾਇਲ ਰਹੇ ਨੇ, ਮੁਰੀਦ ਰਹੇ ਨੇ। ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿੰਨੀ ਮਿਹਨਤ ਕਰਦੇ ਨੇ। ਦੱਸਿਆ ਇਹ ਜਾ ਰਿਹਾ ਕਿ ਤਕਰੀਬਨ 100 ਦੁਕਾਨਾਂ ਹੁੰਦੀਆਂ ਸੀਗੀਆਂ, ਜਿਨ੍ਹਾਂ ਵਿੱਚੋਂ ਸਿਰਫ 2-3 ਹੀ ਬਚੀਆਂ ਨੇ। ਤੇ ਜਿਹੜੀ ਹੈ ਸੈਂਕੜੇ ਸਾਲ ਪੁਰਾਣੀ ਦੁਕਾਨ ਹੈ, ਸੈਂਕੜੇ ਸਾਲ ਪੁਰਾਣਾ ਇਤਿਹਾਸ ਹੈ ਜੁੱਤੀ ਦਾ। ਗੱਲਬਾਤ ਕਰਾਂਗੇ ਭਾਜੀ ਉਹਨਾਂ ਨਾਲ। ਭਾਜੀ, ਬਹੁਤ ਬਹੁਤ ਸਵਾਗਤ ਹੈ on air ਤੇ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਤੇ ਸ਼ੁਰੂਆਤ ਕਦੋਂ ਹੋਈ ਸੀ, ਕਿੰਨੀ ਉਮਰ 'ਚ ਬਣਾਉਣੀ ਸ਼ੁਰੂ ਕੀਤੀ ਸੀ, ਇਹ ਦੱਸ ਦਿਓ।
ਮੇਰਾ ਨਾਮ ਤੇ ਗੁਰਵਿੰਦਰ ਸਿੰਘ ਆ, ਠੀਕ ਹੈ ਜੀ। ਤੇ ਉਮਰ ਮੇਰੀ ਹੈਗੀ 35 36 ਸਾਲ।
ਹੂੰ।
ਠੀਕ ਹੈ ਜੀ, ਤੇ 20 ਕੁ ਸਾਲ ਹੋ ਗਏ ਕੰਮ ਕਰਦੇ ਨੂੰ। ਹਾਂਜੀ, 15-16 ਸਾਲ ਤੋਂ ਸਟਾਰਟ ਕੀਤੀ ਸੀ ਇਸ ਦੁਕਾਨ।
ਤੇ ਪਹਿਲਾਂ ਕੌਣ ਕਰਦਾ ਸੀਗਾ? ਪਹਿਲਾਂ ਮਾਂ ਪਿਓ, ਬਜ਼ੁਰਗ ਜਿੱਦਾਂ ਤੁਹਾਡੇ?
ਹਾਂਜੀ, ਹੈਗੇ ਨੇ ਜੀ, ਸਾਡੇ ਫਾਦਰ ਨੇ, ਡੈਡੀ ਨੇ, ਲਾਗੇ ਬੈਠੇ ਨੇ, ਆਹ ਕੰਮ ਕਰਦੇ।
ਕਿਆ ਬਾਤ ਹੈ, ਬਾਪੂ ਜੀ ਬੈਠੇ ਤੁਹਾਡੇ ਨਾਲ।
ਹਾਂਜੀ, ਇਹਨਾਂ ਕੋਲ ਅਸੀਂ ਦੁਕਾਨਾਂ 'ਤੇ ਬਹਿ ਕੇ ਕੰਮ ਸਿੱਖਿਆ। ਹਾਂਜੀ,
ਕਿਆ ਬਾਤ ਹੈ। ਤੇ ਭਾਜੀ ਜਦੋਂ ਸ਼ੁਰੂਆਤ ਕੀਤੀ ਸੀਗੀ ਤੇ ਉਦੋਂ ਕੀ ਰੇਟ ਵੇਚੀ ਆਪਣੀ ਹੋਸ਼ ਦੇ ਵਿੱਚ, ਤੇ ਤੁਹਾਡੇ ਬਜ਼ੁਰਗਾਂ ਨੇ ਕੀ ਰੇਟ ਵੇਚੀ ਹੈ ਤੇ ਹੁਣ ਕੀ ਰੇਟ ਹੋ ਗਿਆ?
ਅਸੀਂ ਤਾਂ ਸੁਣਨ 'ਚ ਹੀ ਆਉਂਦੇ ਹਾਂ ਕਿ ਜਦੋਂ ਦੀ ਆ ਮਾਰਕੀਟ 100 ਸਾਲ ਪੁਰਾਣੀ ਹੈ, 80-90 ਸਾਲ ਤੋਂ ਵੀ ਉੱਪਰ ਹੋ ਗਏ ਇਸ ਮਾਰਕੀਟ ਨੂੰ। ਉਸ ਸਮੇਂ ਦੇ ਵਿੱਚ 3 ਤੋਂ 4 ਰੁਪਏ ਦੀ ਜੁੱਤੀ ਦਾ ਰੇਟ ਸੀ, ਅਤੇ ਜਦੋਂ ਮੈਂ ਕੰਮ ਕਰਨ ਲੱਗਾ ਮੇਰੇ ਹੋਸ਼ ਦੇ ਵਿੱਚ 300-350 ਰੁਪਏ ਦੇ ਰੇਟ 'ਚ, ਅਤੇ ਅੱਜ ਉਹੀ ਜੁੱਤੀ ਜਿਹੜੀ ਹੈਗੀ 500-700 ਰੁਪਏ ਦੀ, ਯਾਨੀ ਕਿ 1000 ਰੁਪਏ ਦੀ ਰੇਂਜ ਤੋਂ ਥੱਲੇ ਥੱਲੇ ਆ। ਹਾਂਜੀ, ਜਿਹੜੀ ਸਿੰਪਲ ਜੁੱਤੀ, ਸਿੰਪਲ ਜੁੱਤੀ ਵੀਰ ਜੀ।
ਤੇ ਭਾਜੀ ਵੈਸੇ ਜਿਵੇਂ ਬਜ਼ੁਰਗ ਤੁਹਾਡੇ ਬਣਾਉਂਦੇ ਸੀਗੇ ਤੇ ਤੁਸੀਂ ਪੁਰਾਣੇ ਜਿਹੜੇ ਬਜ਼ੁਰਗ ਸੀਗੇ ਤੁਹਾਡੇ, ਅੱਜ ਤੁਸੀਂ ਕਿੰਨੀ ਪੀੜ੍ਹੀ ਬੈਠ ਕੇ ਇੱਥੇ ਜੁੱਤੀ ਬਣਾ ਰਹੇ ਹੋ?
ਹਾਂਜੀ, ਅਸੀਂ ਇਸ ਦੁਕਾਨ ਦੇ ਉੱਪਰ ਤੀਜੀ ਪੀੜ੍ਹੀ ਸਾਡੀ ਆ ਜੀ।
ਤੀਜੀ ਪੀੜ੍ਹੀ।
ਹਾਂਜੀ
ਤੇ ਪਹਿਲਾਂ 100 ਸਾਲ ਦਾ ਤੁਹਾਡਾ ਤੁਸੀਂ ਦੱਸਿਆ ਕਿ ਮਤਲਬ ਪੁਰਾਣਾ ਉਸ ਤੋਂ ਵੀ ਹੋ ਗਿਆ, ਤੇ ਇੰਨੀਆਂ ਦੁਕਾਨਾਂ ਤੋਂ ਅੱਜ ਤਿੰਨ ਰਹਿਣ ਦਾ ਕਾਰਨ ਕੀ ਹੈ?
ਹਾਂਜੀ ਹਾਂਜੀ। ਇਸ ਮਾਰਕੀਟ ਦੇ ਵਿੱਚ ਇਹੋ ਜਿਹੀਆਂ ਦੁਕਾਨਾਂ ਜਿਹੜੀਆਂ ਚਾਰ ਚਾਰ ਪੀੜ੍ਹੀਆਂ ਦੇ ਕੰਮ ਕਰਦੇ ਸੀ। ਸਿਰਫ ਚਮੜੇ ਦੀ ਮਹਿੰਗਾਈ ਤੌਰ ਦੇ ਵਿੱਚ, ਠੀਕ ਹੈ ਜੀ, ਚਮੜਾ ਮਹਿੰਗਾ ਹੋਣ ਕਰਕੇ ਆਹ ਕੰਮ ਸਾਰੇ ਹੀ ਛੱਡ ਗਏ ਨੇ। 100 ਦੁਕਾਨ ਦੇ ਵਿੱਚ ਇਸ ਵੇਲੇ ਸਿਰਫ 3 ਦੁਕਾਨਾਂ ਰਹਿ ਗਈਆਂ ਨੇ, 3 ਜਾਂ 4।
ਤੇ ਕਾਰਨ ਕੀ ਹੈ ਭਾਜੀ, ਅੱਜ ਸ਼ੋਰੂਮਾਂ ਦੇ ਵਿੱਚ ਕਰੋੜਾਂ ਰੁਪਏ ਦੇ ਸੈਟਅਪ ਕੀਤੇ ਜਾ ਰਹੇ ਆ, ਵੱਡੇ ਵੱਡੇ ਬ੍ਰਾਂਡ ਆ ਗਏ ਆ, ਤੇ ਉਹਨਾਂ ਦੀ ਮਾਰ ਪੈ ਗਈ, ਕਿਉਂਕਿ ਉਹਨਾਂ ਦੀ ਤੇ ਮੈਨੂੰ ਲੱਗਦਾ ਇੰਨੀ ਫਿਨਿਸ਼ਿੰਗ ਵੀ ਨਹੀਂ ਹੋਣੀ। ਇੱਦਾਂ ਦੀ ਜੁੱਤੀ ਮੈਂ ਕਿਸੇ ਸ਼ੋਰੂਮ 'ਚ ਨਹੀਂ ਦੇਖੀ। ਪਹਿਲਾਂ ਜੁੱਤੀ ਦੀ ਖਾਸੀਅਤ ਦੱਸੋ ਤੇ ਉਹਨਾਂ ਦੇ ਤੇ ਤੁਹਾਡੇ ਮਾਲ 'ਚ ਫਰਕ ਕੀ ਹੈ, ਇਹ ਦੱਸੋ।
ਆਹ ਜਿਹੜਾ ਜੋੜਾ ਹੈਗਾ ਭਾਜੀ, ਆਹ ਅਸੀਂ ਪਾਕਿਸਤਾਨੋਂ ਮੰਗਵਾਇਆ, ਇਹਨੂੰ ਖੁੱਸਾ ਕਹਿੰਦੇ ਨੇ। ਠੀਕ ਹੈ ਜੀ, ਜਿਹੜੀ ਚੀਜ਼ ਅਸੀਂ ਬਣਾਉਂਦੇ ਹਾਂ, ਅਸੀਂ punjabi jutti ਬਣਾਉਂਦੇ ਹਾਂ। ਜਿਸ ਤਰ੍ਹਾਂ ਆਹ ਵੇਖੋ, ਸਿੰਪਲ ਜੁੱਤੀ ਤੋਂ ਲਾ ਕੇ ਆਹ ਅਸੀਂ ਸਿੰਪਲ ਬਣਾਉਂਦੇ ਹਾਂ, ਤਿਆਰ ਕਰਦੇ ਹਾਂ। ਆਹ ਪਾਕਿਸਤਾਨ ਨੂੰ ਅਸੀਂ ਮੰਗਵਾਉਂਦੇ ਹਾਂ, ਅਸੀਂ punjabi jutti ਤਿਆਰ ਕਰਦੇ ਹਾਂ। ਆਹ ਖੁੱਸਾ ਜਿਹੜਾ ਹੈਗਾ ਸਾਡਾ ਐਕਸਪੋਰਟ ਹੀ ਜ਼ਿਆਦਾ ਫੋਰਨ ਨੂੰ ਜਾਂਦਾ। ਹਾਂਜੀ,
ਤੇ ਫਿਰ ਪਾਕਿਸਤਾਨ ਨੂੰ ਜਿੱਦਾਂ ਤੁਸੀਂ ਦੱਸਿਆ ਮੈਂ ਸਮਾਨ ਮੰਗਵਾਉਂਦਾ ਵਾਂ, ਤੇ ਪਾਕਿਸਤਾਨ ਨਾਲ ਐਡਾ ਸਾਡਾ ਇੰਪੋਰਟ ਐਕਸਪੋਰਟ ਤੇ ਚੱਲਦਾ ਨਹੀਂ, ਪਾਕਿਸਤਾਨ ਤੋਂ ਸਮਾਨ ਪਹੁੰਚਦਾ ਕਿੱਦਾਂ ਇੱਥੇ?
ਇਹ ਪਹਿਲੋਂ ਜੀ ਵਾਇਆ ਅਟਾਰੀ ਆਉਂਦਾ ਸੀ। ਮੋਦੀ ਸਰਕਾਰ ਨੇ 3 ਸਾਲ ਤੋਂ ਉੱਪਰ ਹੋ ਗਏ ਲੈਣ ਦੇਣ ਪਾਕਿਸਤਾਨ ਦਾ ਬੰਦ ਕੀਤਾ। ਅੱਜ ਵੀ ਉਹ ਪਾਕਿਸਤਾਨ ਨੂੰ ਮਾਲ ਆਉਂਦਾ, ਉਹ ਦੂਜੇ ਦੇਸ਼ਾਂ ਵਾਇਆ ਦੂਜੇ ਦੇਸ਼ ਹੁੰਦੇ, ਜਿਸ ਤਰ੍ਹਾਂ ਥਾਈਲੈਂਡ, ਇਹ ਦੂਜਾ ਹੋ ਗਿਆ ਦੁਬਈ ਹੋ ਗਿਆ ਜਾਂ ਸਾਊਦੀ ਅਰਬ ਹੋ ਗਿਆ, ਇੱਧਰ ਦੀ ਵਾਇਆ ਘੁੰਮ ਕੇ ਆਉਂਦਾ। ਅੱਗੇ ਜਿਹੜਾ ਪੰਨਾ ਸੀ, ਜ਼ਿਆਦਾ ਹੋਰ ਸਮਾਨ ਹੈਗਾ ਜੀ, ਉਹ ਵਾਇਆ ਅਟਾਰੀ ਆਉਂਦਾ ਸੀ। ਹਾਂਜੀ।
ਤੇ ਭਾਜੀ ਅੱਗੇ ਤੇ ਆਪਾਂ ਦੇਖਦੇ ਸੀਗੇ ਪੁਰਾਣੇ ਬਜ਼ੁਰਗ ਕੁੜਤਾ ਚਾਦਰਾ ਪਾਉਂਦੇ ਸੀਗੇ, ਉਹਦੇ ਨਾਲ ਮੈਨੂੰ ਲੱਗਦਾ ਇਹੀ ਪੈਂਦੀ ਸੀਗੀ, ਹਨਾ? ਤੇ ਚਲੋ ਹੁਣ ਤੇ ਵੈਸੇ ਨੌਜਵਾਨਾਂ ਨੇ ਜੀਨਾਂ ਸ਼ੀਨਾਂ ਸ਼ਰਟ ਚਲੋ ਅਸੀਂ ਵੀ ਪਾਈਆਂ ਨੇ, ਬੜਾ ਫਰਕ ਆ ਗਿਆ। ਲੇਕਿਨ ਕੀ ਲੱਗਦਾ ਜਿੱਦਾਂ ਉਹ ਸ਼ੂਜ਼ ਨੇ, ਆਹ ਸ਼ੂਜ਼ ਹੈ, ਇਹ ਫਰਕ ਕੀ ਪੈਂਦਾ ਪਾਉਣ ਦੇ ਵਿੱਚ? ਕੋਈ ਫਰਕ ਮਹਿਸੂਸ ਹੁੰਦਾ ਹੈ? ਕਿਉਂਕਿ ਉਹ ਕਹਿੰਦੇ ਅਸੀਂ ਬੜੇ ਅੱਜ ਕੱਲ੍ਹ ਕੁਸ਼ਨ ਵਾਲੇ ਸੋਲ ਆ ਗਏ ਆ, ਕਹਿੰਦੇ ਜੁੱਤੀਆਂ ਦੇ ਵਿੱਚ ਪੈ ਰਹੇ ਆ, ਤੇ ਇਹਦੇ ਵਿੱਚ ਤੇ ਉਹ ਚੀਜ਼ਾਂ ਹੈ ਨਹੀਂ, ਜਿੱਦਾਂ ਇਹ ਕਢਾਈਆਂ ਨੇ ਇਹਦੇ ਅੰਦਰ ਵੀ, ਤੇ ਫਿਰ ਉਹ ਚੁੱਭਦੀ ਨਹੀਂ ਪੈਰ ਦੇ ਵਿੱਚ?
ਨਾ ਵੀਰ ਜੀ, ਆਹ ਚੁੱਭਦੀ ਨਹੀਂ ਆ, ਸਗੋਂ ਮੀਨਾਕਾਰੀ ਜ਼ਿਆਦਾ ਕਰਨੀ ਪੈਂਦੀ ਆ ਇਹਦੇ ਉੱਪਰ। ਮੀਨਾਕਾਰੀ ਕਰਕੇ ਆਹ ਕੰਮ ਲੋਕੀ ਛੱਡ ਗਏ ਨੇ। ਠੀਕ ਹੈ ਜੀ, ਜਿਹੜਾ ਰੈਡੀਮੇਡ ਕੰਮ ਹੈਗਾ ਜਾਂ ਬੂਟ ਲੈ ਲਓ ਤੁਸੀਂ, ਉਹ ਮਸ਼ੀਨਾਂ ਨਾਲ ਬਣਦੇ ਨੇ। ਉਸ ਚੀਜ਼ ਦੇ ਉੱਪਰ ਗਾਹਕ ਪੈਸਾ ਖਰਚ ਲੈਂਦਾ। ਜਿਸ ਤਰ੍ਹਾਂ ਬੂਟ ਲਾ ਲਓ, ਲਿਬਰਟੀ ਦੇ ਲਾ ਲਓ, ਬਾਟਾ ਦੇ ਲਾ ਲਓ, ਠੀਕ ਹੈ ਜੀ, ਜਾਂ ਬਾਬਾ ਵਾਲਿਆਂ ਦਾ ਬੂਟ ਹੀ, ਉਹ ਕੰਪਨੀ ਬੰਦ ਹੋ ਗਈ। ਹੈਗੇ ਪਿਓਰ ਲੈਦਰ ਨੇ, ਲੇਕਿਨ ਉਹ ਲੈਦਰ 'ਤੇ ਇਸ ਲੈਦਰ 'ਚ ਲੱਖਾਂ ਕੋਵਾਂ ਦਾ ਫਰਕ ਆ। ਉਸ ਲੈਦਰ ਦੇ ਵਿੱਚ ਤੁਸੀਂ ਬੂਟ ਪਾਓ, ਉਹਦੇ ਵਿੱਚ ਸਮੈਲ ਆਏਗੀ। ਜਿਸ ਤਰ੍ਹਾਂ ਬਾਟਾ ਦਾ ਤੁਸੀਂ ਖੁਦ ਲੈਦਰ ਪਿਓਰ ਬੂਟ ਪਾ ਲਓ, ਉਹਦੇ ਵਿੱਚ ਪੈਰ ਗਿੱਲਾ ਕਰਕੇ ਸ਼ਾਮਾਂ ਤੱਕ ਸਮੈਲ ਆਏਗੀ ਅਤੇ ਬੋ ਮਾਰੇਗਾ। ਜਿਹੜਾ ਆਹ ਲੈਦਰ ਹੈਗਾ, ਇਹ 'ਚ ਤੁਸੀਂ ਖੁਦ ਪੈਰ ਗਿੱਲਾ ਕਰਕੇ ਪਾ ਲਓ, 1 ਮਿੰਟ ਤੋਂ ਪਹਿਲਾਂ ਸੁੱਕ ਜਾਏਗਾ। ਜਿੰਨਾ ਵੀ ਸਰੀਰ ਦਾ ਤੁਹਾਡਾ ਪਸੀਨਾ ਹੈਗਾ, ਇਸ ਲੈਦਰ ਨੇ ਚੂਸ ਚੂਸ ਲੈਣਾ।
ਤੇ ਭਾਜੀ, ਵੈਸੇ ਕੀ ਰੇਟ ਸਭ ਤੋਂ ਮਹਿੰਗੀ ਜੁੱਤੀ ਵੇਚੀ ਹੈ? ਤੇ ਕਹਿੰਦੇ ਕਿ ਗਿਆਨੀ ਜੈਲ ਸਿੰਘ ਜਿਹੜੇ ਨੇ, ਉਹਨਾਂ ਨੇ ਵੀ ਤੁਹਾਡੀ ਦੁਕਾਨ ਤੋਂ ਜੁੱਤੀ ਪਾਈ ਹੈ, ਕਿੰਨੀ ਕੁ ਸੱਚਾਈ ਇਸ ਗੱਲ 'ਚ?
ਆਹ ਗੱਲ ਸੱਚੀ ਹੈ ਜੀ, ਸਾਡੇ ਨੂੰ ਹੋਸ਼ ਨਹੀਂ ਹੈਗੀ। ਉਸ ਸਮੇਂ ਦੇ ਵਿੱਚ ਸਾਡੇ ਇੱਥੋਂ ਦੇ ਹੈਗੇ ਸੀ ਲੀਡਰ ਭਜਨ ਸਿੰਘ ਕਲਸੀ ਉਹਨਾਂ ਦਾ ਨਾਂ ਹੁੰਦਾ ਸੀ, ਠੀਕ ਹੈ ਜੀ।
ਹਾਂ।
ਉਹ ਕਾਂਗਰਸ ਦੇ ਨੇਤਾ ਸੀ, ਉਹ ਖੁਦ ਰਾਸ਼ਟਰਪਤੀ ਨਾਲ ਗੱਲਬਾਤ ਸੀ, ਉਹਨਾਂ ਖੁਦ ਜਾਂਦੇ ਸੀ ਚੰਡੀਗੜ੍ਹ ਵੀ ਉਹ ਰਹੇ ਨੇ, ਠੀਕ ਹੈ ਜੀ, ਅਤੇ ਦਿੱਲੀ ਤੱਕ ਉਹਨਾਂ ਨਾਲ ਜਾਂਦੇ ਸੀ।
ਹੂੰ
ਉਹ ਸਾਡੀ ਦੁਕਾਨ ਤੋਂ 9.5 ਨੰਬਰ ਦਾ ਜੋੜਾ ਲੈ ਗਏ ਉਹਨਾਂ ਦੇ ਪੈਰੀ ਹੀ।
ਕਿਆ ਬਾਤ।
ਅਸੀਂ ਦੇ ਸਾਡੇ ਹੋਸ਼ ਤੋਂ ਪਹਿਲੋਂ ਦੀਆਂ ਗੱਲਾਂ ਨੇ ਆ ਜੀ।
ਕਿੰਨੇ ਦੀ ਜੁੱਤੀ ਸਭ ਤੋਂ ਸਸਤੀ ਹੈ ਤੁਹਾਡੇ ਕੋਲ ਤੇ ਕਿੰਨੇ ਦੀ ਸਭ ਤੋਂ ਮਹਿੰਗੀ ਹੈ, ਜਿਹੜੀ ਜਾ ਕੇ ਅਖੀਰ ਤੁਸੀਂ ਕਹਿੰਦੇ ਹੋ ਕਿ ਇੰਨੇ ਹਜ਼ਾਰ ਦੀ ਜੁੱਤੀ ਮੈਂ ਬਣਾ ਸਕਦਾ?
ਅਸੀਂ ਜੀ ਜਿਹੜੀ ਚੀਜ਼ ਹੈਗੀ, ਅਸੀਂ ਸਿੰਪਲ ਜੁੱਤੀ ਜਿਸ ਤਰ੍ਹਾਂ ਬਣਾਉਂਦੇ ਹਾਂ, ਆਹ ਵੇਖੋ, ਆਹ ਲੈਦਰ ਪਿਓਰ ਲੈਦਰ ਗਾਂ ਦਾ, ਆਹ ਜੁੱਤੀ 700 ਰੁਪਏ ਤੋਂ ਸਟਾਰਟ ਹੁੰਦੀ ਆ, 750 ਰੁਪਏ ਦੀ ਰੇਂਜ ਆ।
ਹੂੰ। ਹਾਂ। ਹੂੰ
ਆਹ ਪਾਕਿਸਤਾਨੀ ਜੁੱਤੀ ਆ, ਅਸੀਂ ਪੰਨੇ ਦੀ ਬਣਾਉਂਦੇ, ਅਸੀਂ 1500 1550 ਦੀ ਦਿੰਦੇ।
ਹੂੰ
ਜਿਹੜਾ ਖੁੱਸਾ ਵਾ ਪਾਕਿਸਤਾਨ ਨੂੰ ਮੰਗਾਉਂਦੇ, ਅਸੀਂ ਆਹ 15 ਇਹ ਯਾਨੀ ਕਿ 5000 ਤੋਂ ਲਾ ਕੇ 6000 ਰੁਪਇਆ ਬਸ। ਜਿਹੜੇ ਆਹ ਰੇਟ ਉੱਚੇ ਹੈਗੇ ਨੇ ਜਾਂ ਸ਼ੋਰੂਮ, ਉਹ ਅਗਲੇ ਨੇ 15 15 ਤੋਂ ਹਜ਼ਾਰ ਤੋਂ ਵੀ ਉੱਪਰ ਵੇਚਦੇ ਨੇ।
20,000। ਹੂੰ।
ਹਾਂਜੀ, ਅਸੀਂ ਸਿਰਫ 5000 ਤੋਂ ਲਾ ਕੇ 6000 ਦੀ ਰੇਂਜ 'ਚ ਵੇਚਦੇ।
ਭਾਜੀ, ਵੈਸੇ ਚਲੋ ਇੱਕ ਨਿੱਜੀ ਸਵਾਲ ਮੈਂ ਕਰ ਦਿੰਦਾ, ਲੋਕਾਂ ਦੇ ਮਨ 'ਚ ਵੀ ਆਏਗਾ, ਚਮੜਾ ਹੈ ਜਿਵੇਂ ਤੁਸੀਂ ਦੱਸਿਆ ਗਾਵਾਂ ਦਾ ਵੀ ਹੈ, ਬੱਕਰੇ ਦਾ ਵੀ ਤੁਸੀਂ ਪਹਿਲਾਂ ਜ਼ਿਕਰ ਕੀਤਾ ਸੀਗਾ, ਫਿਰ ਇਦਾਂ ਜੀਵ ਹੱਤਿਆ ਨਹੀਂ ਹੁੰਦੀ? ਕਿਉਂਕਿ ਤੂੰ ਮਾਰ ਮਾਰ ਕੇ ਉਹਨਾਂ ਦਾ ਫਿਰ ਚਮੜਾ ਨਹੀਂ ਇਦਾਂ ਲੱਗਦਾ ਕਿ ਬਣਾਇਆ ਜਾ ਰਿਹਾ?
ਇਸ ਦੇ ਉੱਪਰ ਜੀਵ ਹੱਤਿਆ ਨਹੀਂ ਹੁੰਦੀ ਜੀ। ਜਿਹੜਾ ਜਾਨਵਰ ਮਰ ਜਾਂਦਾ, ਉਹਦੇ ਉੱਪਰੋਂ ਖੱਲ ਲੱਥਦੀ ਆ, ਠੀਕ ਹੈ ਜੀ। ਗੁਰਬਾਣੀ ਵਿੱਚ ਵੀ ਲਿਖਿਆ ਵਾ, ਪਸ਼ੂ ਮਰੇ 10 ਕਾਰਜ ਸਵਾਰੇ, ਠੀਕ ਹੈ ਜੀ। ਇੱਕ ਪਸ਼ੂ ਮਰਨ ਦੇ ਨਾਲ, ਠੀਕ ਹੈ ਜੀ, 10 ਕੰਮ ਆਉਂਦਾ ਮਰਨ ਤੋਂ ਬਾਅਦ ਵੀ। ਇਹਦਾ ਚਮੜੇ ਦੇ ਕੰਮ ਆਉਂਦਾ ਵਾ ਅਤੇ ਅੱਜ ਤੱਕ ਉਹ ਪਸ਼ੂ ਨੂੰ ਯਾਦ ਕਰਦੇ ਨੇ। ਪਹਿਲੋਂ ਜਦੋਂ ਜੀਂਦਾ ਹੁੰਦਾ, ਉਹਦਾ ਆਪਾਂ ਦੁੱਧ ਪੀਂਦੇ ਹਾਂ। ਜਦੋਂ ਉਹ ਮਰ ਜਾਂਦਾ, ਉਹ ਸਿਰਫ ਦੁੱਧ ਪੀਣ ਤੋਂ ਇਲਾਵਾ ਆਪਾਂ ਉਹ 10 ਕੰਮ ਆਉਂਦਾ ਮਰਨ ਤੋਂ ਬਾਅਦ ਵੀ। ਜਿਸ ਤਰ੍ਹਾਂ ਉਹਦੇ ਹੱਡ ਨੇ, ਹੱਡ ਵੀ ਕੰਮ ਆਉਂਦੇ ਨੇ। ਉਹ ਉੱਚੀਆਂ ਉੱਚੀਆਂ ਮਿੱਲਾਂ ਜਿਸ ਤਰ੍ਹਾਂ ਖੰਡ ਦੇ ਵਿੱਚ, ਠੀਕ ਹੈ ਜੀ, ਉਹ ਦੱਸਣਾ ਤਾਂ ਨਹੀਂ ਚਾਹੀਦੇ, ਲੇਕਿਨ ਉਹ ਹੱਡ ਵੀ ਜਿਹੜੇ ਪੀਸ ਕੇ ਖੰਡਾਂ ਦੇ ਵਿੱਚ ਪੈਂਦੇ ਨੇ। ਹਾਂਜੀ।
ਤੇ ਵੀਰੇ, ਜਿਹੜੀ ਤੁਸੀਂ ਦੱਸਿਆ ਸੀਗਾ ਤਿੱਲਾ ਕਹਿੰਦੇ ਆ, ਤਿੱਲਾ ਕੀ ਹੁੰਦਾ? ਜਿਹੜਾ ਤਿੱਲੇ ਵਾਲੀ ਜੁੱਤੀ ਵੈਸੇ ਜ਼ਿਆਦਾ ਤੁਹਾਡੀ ਇੱਥੇ ਨਾਂ ਚੱਲਦਾ, ਤਿੱਲਾ ਕੀ ਹੁੰਦਾ ਪਹਿਲਾਂ ਇਹ ਦੱਸੋ।
ਆਹ ਵੇਖੋ ਵੀਰ ਜੀ, ਆਹ ਇਸ ਚੀਜ਼ ਨੂੰ
ਇਹ ਬਣਦਾ ਕਿੱਦਾਂ ਤਿੱਲਾ, ਨਾਲੇ ਕਾਹਦਾ ਮਟੀਰੀਅਲ ਕੀ ਹੁੰਦਾ?
ਆਹ ਮਸ਼ੀਨਾਂ ਨਾਲ ਬਣਦਾ ਵਾ, ਠੀਕ ਹੈ ਜੀ।
ਹੂੰ
ਆਹ ਪਲਾਸਕਟ ਹੁੰਦੀ ਆ, ਆਹ ਚਮਕ ਵਾਲਾ ਹੁੰਦਾ ਵਾ, ਇਸ ਤਰ੍ਹਾਂ ਤਿੱਲਾ ਨਿਕਲਦਾ ਇਸ ਚੀਜ਼ ਦੇ ਹੁੰਦਾ।
ਹੂੰ। ਕੀ ਬਾਤ ਹੈ।
ਇਹਦੇ ਵਿੱਚ ਕਲਰ ਗੋਲਡਨ ਹੁੰਦਾ, ਸਿਲਵਰ ਹੁੰਦਾ, ਵਾਈਟ ਹੁੰਦਾ। ਆਹ ਚੀਜ਼ ਪਾਕਿਸਤਾਨੀ ਚੀਜ਼ ਹੈ ਅਤੇ ਇਹਦੇ ਉੱਪਰ ਲੱਗਦਾ। ਇੱਕ ਜਿਹੜੀ ਆਪਣੀ ਕਢਾਈ ਵਾਲੀ ਜੁੱਤੀ ਹੈਗੀ, ਉਹ ਆਹ ਚੀਜ਼ ਆ। ਜਿਹੜੀ ਇੰਡੀਅਨ ਕਢਾਈ ਦੀ ਆ, ਆਹ 700 ਤੋਂ 800, 850 ਦੀ ਰੇਂਜ ਆ। ਜਿਹੜੀ ਪਾਕਿਸਤਾਨੀ ਜੁੱਤੀ ਉਹ ਮਹਿੰਗੀ, ਉਹ 1500 ਤੋਂ 1600 ਦੀ ਰੇਂਜ ਆ।
ਤੇ ਬਣਦੀ ਕਿੰਨੀ ਦੇਰ ਚ ਆ ਵੈਸੇ ਜੇ ਤਿਆਰ ਕਰਨ ਬੈਠ ਜਾਓ ਤਾਂ?
ਆਹ ਵੀਰ ਜੀ ਇੱਕ ਇੱਕ ਜੁੱਤੀ ਨੂੰ ਇੱਕ ਕਾਰੀਗਰ ਕੰਮ ਕਰੇ ਸਵੇਰ ਤੋਂ ਲੱਗ ਕੇ ਸ਼ਾਮਾਂ ਤੱਕ ਸਿਰਫ ਇੱਕ ਜੋੜਾ ਬਣਦਾ।
ਇੱਕ ਜੋੜਾ ਬਣਦਾ।
ਇੱਕ ਜੋੜਾ ਤਿਆਰ ਕਰਕੇ ਸੀਣੀ ਹੋਵੇ। ਜੇ ਸਿਰਫ ਸਿਲਾਈ ਵਾਲਾ ਸਿਸਟਮ ਹੋਵੇ ਤੇ ਸਿਲਾਈ ਵਾਲਾ ਇੱਕ ਦਿਨ ਦੇ ਵਿੱਚ ਤਿੰਨ ਜੋੜੇ ਸੀ ਸਕਦਾ।
ਤੇ ਲੋਕ ਪੈਸੇ ਖਰਚਦੇ ਆ ਵੈਸੇ ਅੱਜ ਦੇ ਸਮੇਂ ਦੇ ਵਿੱਚ? ਕਿਉਂਕਿ ਸ਼ੋਰੂਮਾਂ ਦੇ ਵਿੱਚ ਤੇ ਜਾ ਕੇ ਲੋਕ 10-10 ਹਜ਼ਾਰ ਦਾ ਵੀ ਬੂਟ ਲੈ ਲੈਂਦੇ ਆ, ਇੱਥੇ ਤੁਹਾਡੇ ਕੋਲ ਆ ਕੇ ਪੈਸੇ ਖਰਚਦੇ ਆ? ਕੋਈ ਆਨਾਕਾਨੀ ਤੇ ਨਹੀਂ ਕਰਦਾ ਯਾਰ ਰਹਿਣ ਦੇ, ਮਹਿੰਗੀ ਬੜੀ ਹੈ?
ਅੱਜ ਵੀ ਜੀ ਨਵੇਂ ਮੁੰਡੇ ਹੈਗੇ ਨੇ, ਉਹ ਅੱਜ ਖਰੀਦਣ ਨੂੰ ਤਿਆਰ ਨੇ, ਪੈਸੇ ਖਰਚਣ ਨੂੰ, ਲੇਕਿਨ ਅੱਜ ਵੀ ਜਿਹੜੇ ਪੁਰਾਣੇ ਸਮੇਂ 'ਚ ਉਹਨਾਂ ਸਮਿਆਂ ਦੇ ਵਿੱਚ 100 200 ਦੀਆਂ ਜੁੱਤੀਆਂ ਪਾਉਣ ਵਾਲੇ, ਉਹ ਅੱਜ ਵੀ ਹਲੇ ਮੀਨਾਕਾਰੀ ਕਰਦੇ ਨੇ। ਉਹ ਅੱਜ ਵੀ 400 500 ਹਜ਼ਾਰ ਦੀ ਚੀਜ਼ ਲੈਣ ਲੱਗੇ, ਉਹ 500 ਤੋਂ ਸਟਾਰਟ ਹੁੰਦੇ ਨੇ। ਹਾਂਜੀ।
ਤੇ ਕੋਈ ਸੁਨੇਹਾ ਹੋਵੇ ਨੌਜਵਾਨਾਂ ਨੂੰ ਦੇਣ ਲਈ, ਕਿਉਂਕਿ ਅੱਜ ਦੇ ਟ੍ਰੈਂਡ ਚੇਂਜ ਹੋ ਗਏ ਆ, ਸ਼ੂਜ਼ ਵੱਖਰੇ, ਅਸੀਂ ਆਪਣਾ ਇੱਕ ਕਲਚਰ ਜੁੜਦਾ ਸੀਗਾ ਜੁੱਤੀਆਂ ਦੇ ਨਾਲ ਵੀ ਸਾਡਾ, ਸਾਡੇ ਕੱਪੜਿਆਂ ਦੇ ਨਾਲ ਕੁੜਤਾ ਚਾਦਰਾ ਚੱਲਦਾ ਸੀਗਾ, ਉਹ ਸਾਰਾ ਚੇਂਜ ਹੋ ਗਿਆ। ਕੋਈ ਸੁਨੇਹਾ ਹੈਗਾ ਨੌਜਵਾਨਾਂ ਨੂੰ ਦੇਣ ਲਈ? ਤੇ ਜੇਕਰ ਕਿਸੇ ਨੇ ਜੁੱਤੀ ਲੈਣੀ ਹੈ ਇਸ ਤਰੀਕੇ ਦੀ, ਕਿਸੇ ਦਾ ਮਨ ਭਾਉਂਦਾ ਤੇ ਆ ਕਿੱਦਾਂ ਸਕਦਾ, ਮਿਲ ਕਿੱਦਾਂ ਸਕਦਾ?
ਠੀਕ ਆ ਜੀ, ਆਹ ਚੀਜ਼ ਸਾਨੂੰ ਜਦੋਂ ਵੀ ਆਉਣਾ ਸਾਡੇ ਕੋਲ, ਠੀਕ ਆ ਜੀ, ਸਾਡਾ ਮੁਰਾਦਪੁਰਾ ਰੋਡ ਆ, ਦੁਸਹਿਰਾ ਗਰਾਊਂਡ ਲਾਗੇ ਪੈਂਦੀ ਆ, ਬੈਕ ਸਾਈਡ ਦੇ ਸਾਡੇ ਚਰਚ ਆ ਜੀ, ਠੀਕ ਹੈ ਜੀ, ਤੇ ਤਰਨ ਤਾਰਨ ਪੈਂਦਾ ਸ਼ਹਿਰ।
ਤੇ ਨੌਜਵਾਨਾਂ ਨੂੰ ਕੋਈ ਸੁਨੇਹਾ ਦੇਣਾ ਕਿ ਉਹ ਬੂਟਾਂ ਤੇ ਆਹ ਬੂਟਾਂ 'ਚ ਕੀ ਫਰਕ ਹੈ, ਕਿੱਦਾਂ
ਵੀਰ ਜੀ, ਅਸੀਂ ਨੇ ਖੁਦ ਕਹਿੰਦੇ ਹਾਂ, ਸਾਡੇ ਕੋਲੋਂ ਮੁੰਡੇ ਆਉਂਦੇ ਨੇ, ਸਪੈਸ਼ਲ ਸਾਈਆਂ ਦੇ ਕੇ ਸਪੈਸ਼ਲ ਮੰਗਦੇ ਨੇ। ਜਿਸ ਤਰ੍ਹਾਂ ਹੁਣ ਤੁਸੀਂ ਸ਼ੇਰਵਾਨੀ ਵਿਆਹਾਂ ਦੇ ਲੱਖਾਂ ਰੁਪਏ ਲਾਉਂਦੇ ਨੇ, ਸ਼ੇਰਵਾਨੀ ਨਾਲ ਜਿੰਨਾ ਕੁ punjabijutti ਨੋਕ ਵਾਲੀ ਨਾ ਪਾਉਂਗੇ ਤੇ ਉਹ ਬਿਲਕੁਲ ਹੀ ਕੰਡਮ ਆ, ਤੁਸੀਂ ਬੂਟ ਨਹੀਂ ਪਾ ਸਕਦੇ ਸ਼ੇਰਵਾਨੀ ਨਾਲ।
ਚਲੋ, ਤੇ ਤੁਹਾਡੇ ਇੱਕ ਜਿਹੜੇ ਬਜ਼ੁਰਗ ਕੰਮ ਕਰਦੇ ਆ, ਤੁਸੀਂ ਅੱਗੇ ਕੰਮ 'ਚ ਪੈ ਗਏ, ਤੁਹਾਡੇ ਬੱਚੇ ਕਿਤੇ ਨਜ਼ਰ ਨਹੀਂ ਆਏ ਮੈਨੂੰ ਦੁਕਾਨ 'ਚ।
ਸਾਡੇ ਬੱਚੇ ਨਹੀਂ ਜੀ, ਸਾਡੇ ਬੱਚੇ ਦੇ ਵਿੱਚ ਸਿਸਟਮ ਆ ਹੈਗਾ ਕਿ ਅਸੀਂ ਕੰਮ ਕਰਾਂਗੇ, ਆਉਣ ਵਾਲਾ ਸਮਾਂ ਨਹੀਂ ਕੰਮ ਕਰੇਗਾ।
ਉਹ ਕੀ ਕਾਰਨ, ਕਮਾਈ ਨਹੀਂ ਹੈਗੀ ਹੁਣ?
ਇਹਦੇ ਵਿੱਚ ਜੀ ਮਿਹਨਤ ਜ਼ਿਆਦਾ ਕਰਕੇ, ਇੱਕ ਲੈਦਰ ਦੇ ਉੱਪਰ GST ਮਹਿੰਗੇ ਕਰਕੇ ਆਹ ਗਾਂਹ ਆਉਣ ਵਾਲਾ ਸਮਾਂ ਹੈਗਾ, ਆਹ ਕੰਮ ਖਤਮ ਆ ਬਿਲਕੁਲ ਹੀ, ਹੋਰ 10 ਸਾਲ ਜਾਂ ਲਾਸਟ 15 ਸਾਲ।
ਤੇ ਫਿਰ ਬੱਚੇ ਵਿਦੇਸ਼ਾਂ 'ਚ ਤੇ ਨਹੀਂ ਭੇਜਦੇ? ਵਿਦੇਸ਼ਾਂ 'ਚ ਡਿਪੋਰਟ ਹੋ ਕੇ ਵਾਪਸ ਆ ਰਹੇ ਜ਼ਿਆਦਾਤਰ, ਤੇ USA ਦੇ ਵਿੱਚ ਰੁਝਾਨ ਬਣ ਗਿਆ ਕਿ ਬੱਚਿਆਂ ਨੂੰ ਫਿਰ ਕੀ ਕੰਮ 'ਚ ਪਾਉਣਾ ਫਿਰ, ਕਿਉਂਕਿ ਇਹ ਤੇ ਕੰਮ ਤੁਸੀਂ ਦੱਸਿਆ, ਫਿਰ ਲੱਗਦਾ ਨਹੀਂ ਇਹ ਚੀਜ਼ ਖਤਮ ਹੋ ਜਾਏਗੀ? ਤੁਸੀਂ ਛੱਡ ਰਹੇ ਹੋ ਤੇ ਗਾਂਹ ਦੀ ਗਾਂਹ ਬੱਚਿਆਂ ਕੋਲ ਜਾਏਗੀ ਨਹੀਂ, ਫਿਰ ਕੰਮ ਕੌਣ ਕਰੇਗਾ ਇਹ?
ਕੰਮ ਫਿਰ ਰੈਡੀਮੇਡ ਹੋਏਗਾ, ਰੈਡੀਮੇਡ ਲਈ ਆਉਣਗੇ। ਰੈਡੀਮੇਡ ਜਿਸ ਤਰ੍ਹਾਂ ਸਮੇਂ 'ਚ ਜਿਹੜਾ ਗਾਹਕ ਚੀਜ਼ ਮੰਗੇਗਾ, ਜਦੋਂ ਗਾਹਕ ਆਣ ਕੇ ਪਲਾਸਟਿਕ ਦਾ ਸਮਾਨ ਮੰਗੇਗਾ, ਉਹ ਲੈਦਰ ਵਿਕਣਾ ਨਹੀਂ ਹੈਗਾ। ਠੀਕ ਹੈ ਜੀ।
ਮਸ਼ੀਨੀ ਕਿਉਂ ਨਹੀਂ ਬਣਾਉਂਦੇ? ਅੱਜ ਕੱਲ੍ਹ ਤੇ ਹਰੇਕ ਜਗ੍ਹਾ ਮਸ਼ੀਨ ਆ ਗਈ।
ਆਹ ਚੀਜ਼ਾਂ ਭਾਜੀ ਮਸ਼ੀਨਾਂ ਨਾਲ ਨਹੀਂ ਤਿਆਰ ਹੁੰਦੀਆਂ। ਜਿਹੜੀ ਚੀਜ਼ ਹੱਥ ਨਾਲ ਬਣਨੀ, ਉਹ ਹੱਥ ਨਾਲ ਹੀ ਬਣਨੀ, ਉਹ ਮਸ਼ੀਨ ਨਾਲ ਨਹੀਂ ਬਣ ਸਕਦੀ। ਹਾਂਜੀ।
ਚਲੋ, ਤੇ ਬਿਲਕੁਲ ਜਿਹੜੇ ਬਾਹਰ ਤੁਸੀਂ ਦੇਖੋ ਕਿੱਦਾਂ ਬਾਪੂ ਜੀ ਹੁਣੀ ਮਿਹਨਤ ਕਰਦੇ ਪਏ ਆ ਤੇ ਬੜੇ ਬੜੇ ਸਾਲ ਹੋ ਗਏ ਇਹਨਾਂ ਨੂੰ ਕੰਮ ਕਰਦੇ। ਗੱਲਬਾਤ ਕਰ ਲੈਂਦੇ ਆ। ਭਾਜੀ, ਵੈਸੇ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਆਪਣੀ ਹੋਸ਼ ਦੇ ਵਿੱਚ ਕੰਮ ਕਰਦੇ ਆ?
ਮੈਂ ਤੇ ਜਦੋਂ ਸਿੱਖਿਆ, ਮੈਂ ਤੇ 1969 ਦੇ ਵਿੱਚ ਸਿੱਖਿਆ ਕੰਮ।
ਅੱਛਾ ਜੀ।
ਇਹ ਤਰਨ ਤਾਰਨ ਆਏ ਨੂੰ ਮੈਨੂੰ ਤੇ 1974 ਦਾ ਆਇਆ।
ਤੇ ਕੀ ਰੇਟ ਵੇਚੀ ਐ ਸੀ ਪਹਿਲਾਂ ਤੇ ਹੁਣ ਕੀ ਰੇਟ? ਵੈਸੇ ਤਾਂ ਚਲੋ ਹੁਣ ਦਾ ਰੇਟ ਦੱਸਤਾ, ਪਹਿਲਾਂ ਤੁਸੀਂ ਆਪਣੀ ਹੋਸ਼ ਦੇ ਵਿੱਚ ਸਭ ਤੋਂ ਪੁਰਾਣੀ ਕੀ ਰੇਟ?
ਤੇ ਹੋਸ਼ ਦੇ ਵਿੱਚ 8 ਰੁਪਈਆਂ ਦੀ ਜੁੱਤੀ ਵਿਕਦੀ ਰਹੀ ਆ ਕਰੋਮ ਦੀ।
ਅੱਛਾ।
ਹਾਂ, ਜਿਹੜੀ ਹੁਣ ਲੱਭਦੀ ਨਹੀਂ ਗੀ।
ਹੁਣ ਲੱਭਦੀ ਨਹੀਂ?
ਹਾਂ।
ਇਹ ਕੀ ਫਰਕ ਕਿਉਂ ਪੈ ਗਿਆ ਸਮੇਂ ਦੇ ਨਾਲ ਇਹਨਾਂ?
ਮਹਿੰਗੀ ਬੜੀ ਆ, ਹੁਣ ਕੋਈ ਲੈਂਦਾ ਨਹੀਂ, ਉਹਨੇ ਪੈਸੇ ਨਹੀਂ ਖਰਚਦਾ ਕੋਈ।
ਤੇ ਦੱਸਦੇ ਪਏ ਸੀ ਭਾਜੀ, ਕਹਿੰਦੇ ਹੁੰਦੇ ਵੈਸੇ 7-800 ਰੁਪਏ ਦੀ ਜੁੱਤੀ ਵੀ ਖਰਚਣ ਲੱਗੇ ਲੋਕ ਆਨਾਕਾਨੀ ਕਰਦੇ।
ਉਦੋਂ 8 ਰੁਪਈਏ, 8 ਰੁਪਈਆਂ ਦੀ ਜੁੱਤੀ ਵੇਚਦੇ ਹੁੰਦੇ ਸਾਡੇ।
ਤੇ ਜਿਵੇਂ ਤੁਸੀਂ ਸਵੇਰ ਦੇ ਜੇ ਜੁੱਤੀ ਬਣਾਉਣੀ ਸ਼ੁਰੂ ਹੋਏ ਹੋ, ਕਿੰਨੀ ਦੇਰ ਲੱਗ ਜਾਂਦੀ ਹੈ, ਖਤਮ ਕਿੰਨੇ ਵਜੇ ਹੁੰਦੀ ਹੈ?
ਇਹ ਵੇਖ ਲਓ ਵੀ ਸਵੇਰੇ 10 ਕੁ ਵਜੇ ਲੱਗੀਏ ਤੇ ਇਸ ਵੇਲੇ ਤਿੰਨ ਕੁ ਜੋੜੇ ਨਿਕਲਦੇ ਮਸਾਂ ਹੀ।
ਅੱਛਾ।
ਹੂੰ।
ਤੇ ਮਿਹਨਤ ਕਿੰਨੀ ਕਾ ਵੈਸੇ, ਜਿੱਦਾਂ ਤੁਸੀਂ ਲੱਗੇ ਹੋ ਨਿੱਕੀ ਨਿੱਕੀ ਮੀਨਾਕਾਰੀ ਕਰਨ, ਹੱਥ ਪੈਰ ਵੀ ਦੁਖਦੇ ਆ ਕਿ ਨਹੀਂ ਫਿਰ?
ਉਹ ਮਿਹਨਤ ਦਾ ਵੇਖ ਲਓ, ਉਂਗਲਾਂ ਉਂਗਲਾਂ ਕਿੱਦਾਂ ਪਾਟੀਆਂ ਪੂਟੀਆਂ। ਹਾਂ ਹਾਂ, ਜ਼ੋਰ ਬਹੁਤ ਲੱਗਦਾ ਉਂਗਲਾਂ ਦੇ ਨਾਲ ਨਾ।
ਆਹ ਵੇਖੋ ਹੱਥ ਤੇ
ਸਿਆਲ ਦੇ ਵਿੱਚ ਜ਼ਿਆਦਾ ਹੀ ਮੁਸ਼ਕਲ ਆਉਂਦੀ ਆ, ਕਿਉਂਕਿ ਠੰਡ ਹੁੰਦੀ ਹੈ ਨਾ, ਉਹਦੇ ਡੋਰ ਬੜੀ ਚੁੱਭਦੀ ਆ।
ਚਲੋ ਹਾਂ, ਇਹ ਤਾਂ ਹੈਗਾ।
ਹਾਂਜੀ।
ਤਾਂ ਬਿਲਕੁਲ ਤੁਸੀਂ ਦੇਖੋ ਕਿਸ ਤਰੀਕੇ ਨਾਲ ਸਾਰਾ ਇੱਥੇ ਸਮਾਨ ਤਿਆਰ ਕੀਤਾ ਜਾ ਰਿਹਾ। ਜ਼ਰੂਰੀ ਨਹੀਂ ਹੈ ਜੁੱਤੀ ਪਾਕਿਸਤਾਨ 'ਚ ਹੀ ਬਣਦੀ ਹੈ, ਪੰਜਾਬ 'ਚ ਵੀ ਬੜੀ ਸ਼ਾਨਦਾਰ ਫਿਨਿਸ਼ਿੰਗ ਦੇ ਨਾਲ, ਬੜੇ ਸ਼ਾਨਦਾਰ ਤਰੀਕੇ ਦੇ ਨਾਲ ਇਹ ਜੁੱਤੀ ਬਣਾਈ ਜਾ ਰਹੀ ਹੈ। ਸੋ ਬਿਲਕੁਲ ਸੁਨੇਹਾ ਬਹੁਤ ਵਧੀਆ ਦਿੱਤਾ ਹੈ ਕਿ ਜਿਹੜੀ ਇਹ ਜੁੱਤੀ ਹੈ ਇਹ ਸਾਡੇ ਜਿਹੜੇ ਪੰਜਾਬੀ ਕਲਚਰ ਨਾਲ ਜੁੜਦੀ ਹੈ, ਕਿਉਂਕਿ ਸਾਡੇ ਜਿਹੜੇ ਬਜ਼ੁਰਗ ਸੀਗੇ ਉਹ ਪਾਇਆ ਕਰਦੇ ਸੀਗੇ, ਲੇਕਿਨ ਜਦੋਂ ਦੇ ਵਿਦੇਸ਼ੀ ਬੂਟ ਜਿਹੜੇ ਟ੍ਰੈਂਡ ਆ ਗਏ, ਵੈਸਟਰਨ ਚੀਜ਼ਾਂ ਅਸੀਂ ਪਾਉਣ ਲੱਗ ਗਏ, ਉਦੋਂ ਦਾ ਇਹਨਾਂ ਚੀਜ਼ਾਂ ਦਾ ਬਹੁਤ ਰੁਝਾਨ ਘੱਟ ਗਿਆ। ਨੁਕਸਾਨ ਵੀ ਵੱਡੇ ਪੱਧਰ ਤੇ ਹੋਇਆ ਇਹਨਾਂ ਲੋਕਾਂ ਦਾ। ਪੈਸਿਆਂ ਦੇ ਵਿੱਚ ਵੀ ਤੁਸੀਂ ਦੇਖੋ ਕਿੰਨਾ ਵੱਡਾ ਬਦਲਾਅ ਆ ਗਿਆ। ਕਿੱਥੇ 2-4 ਰੁਪਏ ਦੀ ਜੁੱਤੀ, 8 ਰੁਪਏ ਦੀ ਜੁੱਤੀ, ਕਿੱਥੇ ਹੁਣ ਉਹੀ ਜੁੱਤੀ ਦੀ ਜਿਹੜੀ ਰੇਟ ਹੈ ਉਹ ਜਿਹੜਾ 5-6 ਹਜ਼ਾਰ ਨੂੰ ਵੀ ਛੂਹ ਰਿਹਾ। ਸੋ ਬਿਲਕੁਲ ਮਹਿੰਗਾਈ ਨੇ ਵੱਡੀ ਮਾਰ ਦਿੱਤੀ ਹੈ ਇਸ ਕੰਮ ਨੂੰ ਵੀ। ਸੋ ਲੇਕਿਨ ਅਪੀਲ ਹੈ ਨੌਜਵਾਨਾਂ ਨੂੰ ਕਿ ਜ਼ਰੂਰ ਆਪਾਂ ਇਹ ਜਿਹੜਾ ਸਾਡਾ ਵਿਰਸਾ, ਜਿਹੜਾ ਸਾਡਾ ਕਲਚਰ ਹੈ, ਇਹਨੂੰ ਜ਼ਰੂਰ ਆਪਾਂ ਫੋਲੋ ਕਰਨਾ, ਛੱਡਣਾ ਨਹੀਂ ਹੈ। ਸੋ ਇਸ ਤਰੀਕੇ ਦੀਆਂ ਜਿਹੜੀਆਂ ਹੋਰ ਕਹਾਣੀਆਂ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਵਾਂਗੇ। ਤੁਸੀਂ ਦੇਖ ਰਹੇ ਹੋ on air, ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।